ਮੁਹਾਲੀ ਪੁਲਿਸ ਦੇ ਵੱਲੋਂ ਸਾਈਬਰ ਠੱਗਾਂ ਦੇ ਉੱਪਰ ਨਕੇਲ ਕੱਸਦੇ ਹੋਏ ਵੱਡੀ ਸਫਲਤਾ ਹਾਸਲ ਕੀਤੀ ਹੈ ਦੱਸਦੇ ਕਿ ਸੋਸ਼ਲ ਮੀਡੀਆ ਦੇ ਜ਼ਰੀਏ ਲੋਕਾਂ ਨੂੰ ਸ਼ਿਕਾਰ ਬਣਾਉਣ ਵਾਲੇ ਵੱਡੇ ਗਰੌ ਦਾ ਪਰਦਾ ਫਾਸ਼ ਕੀਤਾ ਗਿਆ ਇਸ ਗਰੌ ਦੇ ਵੱਲੋਂ ਲੋਕਾਂ ਨੂੰ ਪਹਿਲਾਂ ਵਾਰ ਤੋਂ ਫੇਕ ਆਈਡੀਆ ਬਣਾ ਕੇ ਫਰੰਟ ਬਣਾਇਆ ਜਾਂਦਾ ਸੀ ਤਾਂ ਬਾਅਦ ਵਿੱਚ ਇਹ ਕਹਿ ਜਾਂਦਾ ਸੀ ਕਿ ਮੈਂ ਤੇਰੇ ਲਈ ਗਿਫਟ ਡਾਲਰ ਤੇ ਜਵੇਦਰੀ ਬਾਰੋਂ ਭੇਜ ਰਿਹਾ ਤਾਂ ਭੋਲੇ-ਪਾਲੇ ਲੋਕ ਇਹਨਾਂ ਦੇ ਸ਼ਿਕਾਰ ਦੇ ਵਿੱਚ ਫਸ ਜਾਂਦੇ ਸਨ ਤਾਂ ਜਦੋਂ ਇਹ ਉਧਰੋਂ ਛੋਟਾਪੇਸ ਦੇ ਸੰਸੋਸ਼ਲ ਮੀਡੀਆ ਤੇ ਤੱਕ ਕਹਿੰਦੇ ਸਨ ਕਿ ਤੁਹਾਡੇ ਲਈ ਜੋ ਮੈਂ ਡਾਲਰ ਜਵੈਲਰੀ ਤੇ ਹੋਰ ਜਿਹੜੀਆਂ ਚੀਜ਼ਾਂ ਭੇਜੇ ਨੇ ਉਹ ਕਸਟਮ ਵਿਭਾਗ ਨੇ ਰਸਤੇ ਦੇ ਵਿੱਚ ਰੋਕ ਲਿਆ ਨੇ ਤੁਸੀਂ ਐਨੇ ਪੈਸੇ ਪਾ ਦਿਓ ਤਾਂ ਉਹ ਛੱਡ ਦੇਣਗੇ ਤੁਹਾਡੇ ਤੱਕ ਉਹ ਪਹੁੰਚਣਗੇ ਤਾਂ ਭੋਲੇ-ਭਾਲੇ ਲੋਕ ਕਈ ਵਾਰ ਪੈਸੇ ਇਹਨਾਂ ਨੂੰ ਪਾ ਦਿੰਦੇ ਸਨ ਜਿਸ ਤੋਂ ਬਾਅਦ ਇਹ ਠੱਗੀ ਕਰਕੇ ਆਈਡੀ ਵਗੈਰਾ ਸਭ ਕੁਝ ਬੰਦ ਕਰ ਦੇ ਦਿੰਦੇ ਸਨ ਤਾਂ ਹੁਣ ਮਹਾਲੀ ਪੁਲਿਸ ਨੇ ਇਸ ਗਰੌਂ ਨੂੰ ਕਾਬੂ ਕਰ ਲਿਆ ਤਾਂ ਉੱਥੇ ਹੀ ਪ੍ਰੈਸ ਕਾਨਫਰੰਸ ਦੇ ਜ਼ਰੀਏ ਮਹਾਲੀ ਪੁਲਿਸ ਦੇ ਵੱਲੋਂ ਕਿਸ ਤਰ੍ਹਾਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਸਾਰਾ ਕੁਝ ਦੱਸ ਦਿਆ ਹੋਇਆ ਕੀ ਕੁਝ ਕਿਹਾ ਆਓ ਸੁਣਦੇ ਆ ਗੁੱਡ ਆਫਟਰਨੂਨ ਟੂ एवरीवन ਬਡੀ ਅੱਜ ਵੀ ਜਿਹੜੀ ਸਾਡੀ ਬ੍ਰੈਕ ਕਾਨਫਰੰਸ ਐ ਅਸੀਂ ਰੱਖੀ ਹੈਗੀ ਜਿਹੜੇ ਸਾਈਬਰ ਵਿੰਗ ਮੁਹਾਲੀ ਦਾ ਡਿਸਟ੍ਰਿਕਟ ਦਾ ਹੈਗਾ ਉਹਨਾਂ ਨੇ ਇੱਕ ਬੜਾ ਚੰਗਾ ਕੰਮ ਕਰਦੇ ਹੋਏ ਜਿਹੜਾ ਇੱਕ ਗੈਂਗ ਹੈਗਾ ਉਹਨੂੰ ਬਸਟ ਕੀਤਾ ਹੈ ਜੋ ਲੋਕਾਂ ਨਾਲ ਆਨਲਾਈਨ ਠੱਗੀਆਂ ਮਾਰ ਰਹੇ ਸੀਗੇ ਇਹਦੇ ਵਿੱਚ ਅਸੀਂ ਜਿਹੜੇ ਹੈਗੇ ਸੱਤ ਅਫਰੀਕਨਸ ਅਰੈਸਟ ਕੀਤੇ ਆ ਜਿਹੜੇ ਨਾਈਜੀਰੀਆ ਐਂਡ ਗਾਨਾ ਕੰਟਰੀਜ਼ ਨੂੰ ਕੰਟਰੀਜ਼ ਦੇ ਸਿਟੀਜ਼ਨ ਹੈਗੇ ਆ ਇਹਨਾਂ ਦੀ ਜਿਹੜੀ ਏਜ ਹੈਗੀ 25 ਤੋਂ 35 ਦਾ ਏਜ ਗਰੁੱਪ ਹੈਗਾ ਪੜ੍ਹੇ ਲਿਖੇ ਇੰਜੀਨੀਅਰ ਐਂਡ ਗ੍ਰੈਜੂਏਟ ਇਹ ਬੰਦੇ ਹੈਗੇ ਨੇ ਇਹਨਾਂ ਦਾ ਜਿਹੜਾ ਇੱਕ ਮਾਡਲ ਅਪਰੈਂਟ ਸੀਗਾ ਉਹ ਮੈਂ ਤੁਹਾਨੂੰ ਬਾਅਦ ਚ ਪ੍ਰੈਜੈਂਟੇਸ਼ਨ ਦੇ ਵਿੱਚ ਦਿਖਾ ਦਿੰਨਾ ਲੇਕਿਨ ਇਹ ਇੱਕ ਤਰ੍ਹਾਂ ਦੀ ਲੋਕਾਂ ਨੂੰ ਆਨਲਾਈਨ ਕੰਟੈਕਟਸ ਜਾ ਕੇ ਸੋਸ਼ਲ ਮੀਡੀਆ ਦੇ ਥਰੂ ਫਰੈਂਡਸ਼ਿਪਸ ਕਰਦੇ ਸੀ ਈਵਨ ਜੈਂਟਸ ਐਂਡ ਵੀ ਲੇਡੀਜ਼ ਨਾਲ ਫਿਰ ਇੱਕ ਤਰ੍ਹਾਂ ਦੀ ਆਪਣਾ ਕੰਫਰਟ ਲੈਵਲ ਬਣਾਉਣ ਤੋਂ ਬਾਅਦ ਜਦੋਂ ਇਹਦੀ ਫਰੈਂਡਸ਼ਿਪ ਚੰਗੀ ਹੋ ਜਾਂਦੀ ਸੀਗੀ ਉਹਨਾਂ ਨੂੰ ਇਹ ਭੇਜਦੇ ਸੀਗੇ ਕਿ ਮੈਂ ਤੈਨੂੰ ਬਾਹਰੋਂ ਕੋਈ ਤੇਰੇ ਲਈ ਗਿਫਟ ਭੇਜ ਰ ਉਹਦੇ ਜਿਹਨਾਂ ਨੂੰ ਗਿਫਟ ਦੀ ਫੋਟੋ ਕਈ ਇੱਕ ਮੈਨੂੰ ਫੋਟੋ ਵੀ ਦਿਖਾਦੇ ਉਹ ਇਹਨਾਂ ਨੂੰ ਬਾਅਦ ਚ ਉਹਦੇ ਜੋ US ਡਾਲਰ ਵੀ ਪਾ ਕੇ ਥੱਲੇ ਫੋਟੋ ਦਿਖ ਰਹੀ ਹੈਗਾ ਉਹ ਭੇਜ ਰਿਹਾ ਮੈਂ ਤੁਹਾਨੂੰ ਜਦੋਂ ਉਹ ਬਾਅਦ ਦੇ ਵਿੱਚ ਆਂਦੇ ਸੀਗੇ ਉਹਨੇ ਜਦੋਂ ਰਿਸਿਵ ਕਰਨਾ ਹੁੰਦਾ ਸੀ ਉਸ ਤੋਂ ਪਹਿਲਾਂ ਇਹ ਕਹਿ ਦਿੰਦੇ ਸੀ ਕਿ ਵੀ ਆਪਣਾ ਜਿਹੜਾ ਗਿਫਟ ਹੈ ਉਹ ਕਸਟਮਜ਼ ਵਾਲਿਆਂ ਨੇ ਰੋਕ ਲਿਆ ਐਂਡ ਉਹ ਬ੍ਰਾਈਪ ਇਦਾਂ ਦੀ ਕੁਝ ਡਿਮਾਂਡ ਕਰ ਰਹੇ ਨੇ ਤੇ ਇੱਕ ਅਕਾਊਂਟ ਵਗੈਰਾ ਨੰਬਰ ਉਹਨਾਂ ਨੂੰ ਦੱਸ ਦਿੰਦੇ ਸੀਗੇ ਵੀ ਇਹਦੇ 'ਚ ਇੰਨੇ ਕੁ ਪੈਸੇ ਪਾ ਦਿਓ ਤੇ ਆ ਆਪਣਾ ਗਿਫਟ ਉੱਥੋਂ ਰਿਲੀਜ਼ ਹੋ ਜਾਊਗਾ ਮੈਂ ਇਥੋਂ ਆਨਲਾਈਨ ਟ੍ਰਾਂਸਫਰ ਨਹੀਂ ਕਰ ਪਰਾਂ ਇੰਟਰ ਇਹ ਅਕਾਊਂਟ ਨੰਬਰ ਵਗੈਰਾ ਭੇਜਦੇ ਸੀਗੇ ਉਹ ਨਾ ਕਸਟਮਸ ਦਾ ਹੁੰਦਾ ਸੀਗਾ ਨਾ ਕਿਸੇ ਅਫੀਸ਼ੀਅਲ ਦਾ ਉਹਨਾਂ ਨੇ ਆਪਣੇ ਅਕਾਊਂਟਸ ਤਿਆਰ ਕੀਤੇ ਹੋਏ ਸੀਗੇ ਤੇ ਸਾਰਾ ਪੈਸਾ ਉਹਨਾਂ ਬੰਦਿਆਂ ਤੋਂ ਇਹ ਆਪਣੇ ਉਹਦੇ ਵਿੱਚ ਟਰਾਂਸਫਰ ਕਰ ਲੈਂਦੇ ਸੀਗੇ ਇਸ ਤਰ੍ਹਾਂ ਜਦੋਂ ਸਾਡੇ ਕੋਲ ਇਹ ਕੰਪਲੇਂਟਸ ਆਈ ਆਪਾਂ ਇਹਨਾਂ ਦੇ ਕੰਮ ਕਰਨਾ ਸ਼ੁਰੂ ਕੀਤਾ ਇਹਨਾਂ ਨੂੰ ਟਰੈਕ ਕੀਤਾ ਅਲਟੀਮੇਟਲੀ ਸਾਨੂੰ ਇਹ ਮਿਲਿਆ ਕਿ ਇਹ ਜਿਹੜਾ ਇੱਕ ਕਾਲ ਸੈਂਟਰ ਹੈਗਾ ਨੌਇਦਾ ਜਿਹੜਾ ਇਹ ਗੈਂਗ ਹੈਗਾ ਇੱਕ ਨੌਇਦਾ 'ਚ ਇੱਕ ਕੂਟੀ ਕਿਰਾਏ ਤੇ ਲੈ ਕੇ ਉੱਥੇ ਇਹ ਆਪਰੇਟ ਕਰਦੇ ਸੀਗੇ ਉਥੇ ਬਰੇਡ ਕੀਤੀ ਗਈ ਉਥੋਂ ਇਹ ਬੰਦੇ ਜਿਹੜੇ ਹੈਗੇ ਮੇਨ ਫੜੇ ਗਏ ਹੈਗੇ ਜਿਹੜੇ ਇਹਦੇ ਮਾਸਟਰਮਾਈਂਡ ਹੈਗੇ ਆ ਅਸੀਂ ਜਦੋਂ ਤਕਰੀਸਟ ਦੇਖਿਆ ਹੈਗਾ ਟੋਟਲ ਜਿਹੜਾ ਸਮਾਨ ਇਹਨਾਂ ਤੋਂ 79 ਮੋਬਾਈਲ ਫੋਨਸ 4 ਲੈਪਟਾਪ ਇਨਕਲੂਡਿੰਗ ਦੋ ਐਪਲ ਦੇ ਮੈਕ 99 ਸਾਨੂੰ SIM ਕਾਰਡ ਜਿਹੜੇ ਹੈਗੇ ਇੰਡੀਅਨ ਐਂਡ ਫੋਰਨ 31 ਆਲੇ ਤੱਕ ਜਿੰਨੇ ਅਸੀਂ ਬੈਂਕ ਅਕਾਊਂਟ ਇਹਦੇ ਸਕੈਨ ਕੀਤੇ ਹੈਗੇ ਆ ਮੋਬਾਈਲ ਫੋਨਸ ਦੇ ਵਿੱਚ ਇਹਨਾਂ ਦੇ 31 ਸਾਨੂੰ ਬੈਂਕ ਅਕਾਊਂਟਸ ਮਿਲ ਗਏ ਤੇ ਹੋਰ ਹਲੇ ਬੈਂਕ ਅਕਾਊਂਟਸ ਮਿਲਣ ਦੀ ਸਾਨੂੰ ਲੱਗ ਰਿਹਾ ਵੀ ਹੋਰ ਵੀ ਮਿਲ ਜਾਣਗੇ ਜਿਹੜੇ ਹੋਰ ਇਹਨਾਂ ਦੇ ਵਿੱਚ ਜਿਹੜੀਆਂ ट्रांजੈਕਸ਼ਨਸ ਅਸੀਂ ਹੁਣ ਤੱਕ ਦੇਖੀਆਂ 31 ਬੈਂਕ ਅਕਾਊਂਟਸ ਦੇ ਵਿੱਚ 15 ਕਰੋੜ ਦੇ ਕਰੀਬ ट्रांजੈਕਸ਼ਨਸ ਇਹਨਾਂ ਦੇ ਵਿੱਚ ਹੋਈਆਂ ਹੋਈਆਂ ਆ ਕ੍ਰਾਸ ਪੈਨ ਇੰਡੀਆ ਬੈਂਕ ਅਕਾਊਂਟਸ ਜਿਹੜੇ ਹੈਗੇ ਉਹ ਇੱਦਾਂ ਕਿਤੇ ਸਟੇਸ਼ਨਟ ਨਹੀਂ ਹੈਗੇ ਦੇ ਆਰ ਪੈਨ ਇੰਡੀਆ ਵਿਕਟਿਮਸ ਵੀ ਜਿਹੜੇ ਹੈਗੇ ਦੇ ਆਰ ਨਾਟ ਕੀ ਇੰਡੀਅਨ ਵੀ ਹੋਣ ਇਹਨਾਂ ਦਾ ਇੱਕ ਪੈਰਲਲ ਗਰੁੱਪ ਜਿਹੜਾ ਹੈਗਾ ਉਹ ਨਾਈਜੀਰੀਆ ਬੇਸਡ ਹੈਗਾ ਉੱਥੋਂ ਵੀ ਆਪਰੇਟ ਕਰਦੇ ਆ ਆ ਤਾਂ ਜਿਹੜੇ ਵਿਕਟਮ ਜਿਹਨਾਂ ਦੇ ਹੈਗੇ ਆਂデア ਆਰ ਨਾਟ ਸਾਰੇ ਕੇ ਇੰਡੀਆ ਸਪੈਸੀফিক ਹੋਣ ਬਾਹਰਲੇ ਵੀ ਇਹਦੇ ਵਿੱਚ ਵਿਕਟਮ ਹੈਗੇ ਤਾਂ ਇਸ ਤਰ੍ਹਾਂ ਦਾ ਇੱਕ ਇਹ ਗੈਂਗ ਸੀਗਾ